ਜਾ ਜਾ, ਉਹ ਰਹਿਣ ਦੇ, ਕਾਹਤੋਂ ਕੁੱਟ ਖਾਣੀ ਆ ਤੂੰ? ਤਾਂ ਗਾਇਜ਼, ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਸਟਫਡ ਨਾਨ ਦੀ। ਦੇਖਦੇ ਹਾਂ ਕਿੱਦਾਂ ਦੇ ਬਣਦੇ ਅੰਮਾ। So hey guys, welcome to channel Aman Cheema vlogs. ਤੇ ਤਾਂ ਆਪਾਂ ਦੋਨੋਂ ਜਾਣੇ ਉੱਠ ਚੁੱਕੇ ਆ। ਮੈਂ ਬੜਾ ਸੋਹਣਾ ਲੱਗਦਾ ਪਿਆ ਵਾਂ, ਮੈਂ ਨਹਾਤਾ ਨਹੀਂ ਹੈਗਾ।
ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ?
ਸੋ ਗਾਇਜ਼, ਆਪਾਂ ਦੋਨੋਂ ਜਣੇ, ਤਿੰਨ ਜਣੇ ਉੱਠ ਚੁੱਕੇ ਹਾਂ, ਦੋ ਤੋਂ ਤਿੰਨ।
ਚੁੱਪ।
ਗਾਇਜ਼, ਚੌਥਾ
ਚੌਥਾ ਕਿੱਥੇ ਆ?
ਆ ਰਿਹਾ ਕਿੱਡੇ।
ਆ ਸਾਡਾ ਢਿੱਡਲਾ ਢਿੱਡਲਾ।
ਗਾਇਜ਼, ਚਾਰ ਜਾਣੇ ਪੂਰੇ। ਚਲੋ ਚੱਲੀਏ, ਚਾਹ ਪੀਏ।
ਆਹੋ।
ਇੱਧਰ ਬਚ ਲਾ ਕਾਕਾ, ਤੂੰ ਬਚ ਲਾ।
ਨਹੀਂ, ਫੇਰ ਕੀ ਕਰੇਗਾ?
ਦੱਸਣਾ ਕੀ ਕਰੂੰਗਾ, ਕੋਈ ਨਹੀਂ।
ਪਹਿਲਾਂ ਮੇਰੇ ਨਾਲ ਗੱਲ ਕਰ ਲਓ, ਫਿਰ ਜੋ ਕਰਨਾ ਕਰ ਲਿਓ।
ਚੱਕ।
ਫਿਰ ਟੋਕੇ ਚੱਲਨੇ ਪਾਪਾ, ਟੋਕੇ।
ਹਾਂ, ਠੀਕ ਆ। ਮੈਂ ਕਿਹਾ ਸੀ ਬਲੌਗ 'ਚ ਕਲਿੱਪ ਲੈ ਲਾ ਵੀ ਰਾਤ ਹਨੇਰੀ ਬਹੁਤ ਆਈ ਸੀਗੀ, ਸਾਡੇ ਗੰਦ ਪੈ ਗਿਆ, ਐ ਹੋ ਗਿਆ।
ਵਲੌਗ ਚਲਾ ਦੂੰਗਾ ਕਦੋਂ ਕਿ ਇੱਕ ਵਾਰੀ ਗਿਣਾ ਦੋ।
ਮੇਰੀ ਆ ਗਈ ਸੀ ਰਾਤ?
ਹਨੇਰੀ ਤੂਫਾਨ ਆਇਆ, ਤੂਫਾਨ, ਅੰਦਰਲੇ ਬੈੱਡ ਵੀ ਹਿੱਲਦੇ ਸੀਗੇ।
ਜਿੰਨਾ ਕੁ ਤੁਹਾਡੇ ਕਦੀ ਕਦੀ ਹੁੰਦਾ, ਇੰਨਾ ਕੁ ਸਾਡੇ ਰੋਜ਼ ਆਇਆ ਰਹਿੰਦਾ।
ਹੂੰ ਰੋਜ਼ ਆ ਰਹਿੰਦਾ।
ਨਾ ਨਾ ਪਾਪਾ, ਨਾ ਨਾ, ਮੈਂ ਬੈੱਡ ਤੇ ਜਾਗਦਾ ਹੀ ਪਿਆ ਸੀਗਾ ਤੇ ਬੈੱਡ ਐ ਧਮਕ ਪੈ ਗਈ ਜਿਵੇਂ ਬੇਸ ਦੀ ਹੁੰਦੀ ਯਾਰ।
ਮੈਂ ਤਾਂ ਜਦ ਦੀ ਉੱਠੀ ਹੋਈ ਆ। ਪਹਿਲਾਂ ਇੰਨਾ ਗੰਦ ਸੀ ਬਾਥਰੂਮ 'ਚ, ਇੰਨਾ ਗੰਦ ਉੱਪਰ, ਇੰਨਾ ਗੰਦ। ਪਹਿਲਾਂ ਮੈਂ ਸਮਾਨ ਚੱਕ ਕੇ, ਹੁਣ ਮੀਨਾ ਸਫਾਈ ਕਰਦੀ ਆ। ਸਾਰੇ ਦੋ ਰੈਕ ਕੱਪੜਿਆਂ ਦੇ ਬਾਹਰ ਭਿੱਜ ਗਏ ਆ। ਹੂੰ
ਇੱਕ ਨੂੰ ਗੱਲ ਕਰਨੀ ਪਾਪਾ ਨਾਲ। ਹੈਲੋ ਪਾਪਾ, ਸਤਿ ਸ਼੍ਰੀ ਅਕਾਲ।
ਬਲੌਗ ਦੇਖਿਓ ਤੁਸੀਂ, ਅੱਜ ਦਾ ਬਲੌਗ ਆ ਰਿਹਾ। ਉਰੇ ਦੇ, ਉਹਨਾਂ ਦੇ ਦੇ, ਰੀਤ ਦੇ ਦੇ ਫੋਨ।
ਅਰੇ ਖੋਲ ਲਓ, ਮੈਂ ਤਾਂ ਆਪ ਕਹਿੰਨੀ ਆ। ਇੱਕ ਮਿੰਟ, ਸਾਡੀ ਗੱਲ ਚੱਲਦੀ ਆ ਨਾ। ਜਦ ਜਦੋਂ ਪਿਓ ਦੀ ਵਿੱਚ ਲੱਗੇ ਹੁਣ ਤਾਂ ਮਾਂ ਨੀ ਵਿੱਚ ਆਉਂਦੀ।
ਸੁਣ ਲਓ ਗਾਇਸ, ਮੈਨੂੰ ਯਾਰ ਦਿਸਣਾ ਬੰਦ ਹੋ ਗਿਆ, ਮੈਨੂੰ ਬਲਰ ਬਲਰ ਦਿਖਦਾ। ਗਾਇਸ, ਤੁਹਾਨੂੰ ਮੇਰੀਆਂ ਅੱਖਾਂ ਦੀ ਨਹੀਂ, ਪਰ ਮੈਨੂੰ ਫੋਨ ਨਹੀਂ ਦਿੰਦਾ ਹੈਗਾ ਬੈਠੀ ਨੂੰ।
ਹਾਂ, ਬੈਠ ਜਾ ਕਰੂੰਗਾ।
ਇਹ ਇੰਨਾ ਕੁ ਦੂਰ ਪਿਆ ਫੋਨ, ਇਹ ਆ ਦੇ ਮੇਰੀ ਬਾਂਹ ਜਿੰਨਾ ਇੱਕ ਫੁੱਟ ਦੂਰ ਪਿਆ।
ਮੈਂ ਤਾਂ ਆਪ ਕਹਿਣਾ, ਮੈਂ ਕਿਹਾ ਮੈਂ ਤਾਂ ਆਪ ਕੋਈ ਦੁਕਾਨ ਦੁਕਾਨ ਖੋਲ ਲਓ। ਹਾਂ, ਇਹਨੂੰ ਕੁਛ ਨਹੀਂ ਦੱਸਣਾ ਕਿ ਆਪਾਂ ਕੀ ਸਲਾਹ ਕੀਤੀ ਆ। ਅਮ, ਚੱਲ ਦੱਸ ਦੀ ਫਿਰ, ਤੇਰੀ ਮਰਜ਼ੀ ਆ। ਠੀਕ ਆ, ਮੈਂ ਮੇਰੇ ਚਾਵਾ ਪਾ।
ਹੈਲੋ।
You want ਮਮਾ ਹਟਦਾ ਨਹੀਂ।
ਮਨਿੰਦਰ ਹਟਦਾ ਜਾਣੇਗਾ ਤੂੰ ਫਿਰ, ਤੂੰ ਛੇੜਦਾ ਮੈਂ।
ਆ ਇਹਨੇ ਮੈਨੂੰ ਕੁੱਤਾ ਕਿਹਾ ਪਹਿਲਾਂ।
ਹੈਲੋ, ਉਹ ਹੈਗਾ ਹੀ ਆ ਫਿਰ ਤੂੰ ਕੁੱਤਾ।
ਕੁੱਤਾ ਕੁੱਤਾ
ਅੱਛਾ, ਕਰ ਲਈ ਸਲਾਹ, ਠੀਕ ਹੈ। ਦੁਕਾਨ ਖੋਲੀ ਹੈ।
ਬੰਦੇ ਵਾਲੇ ਕੱਪੜੇ ਦੀ ਦੁਕਾਨ ਖੋਲਣੀ ਆ।
और यहाँ पर बैठ गए।
ਤੇ ਗਾਇਜ਼, ਆਪਾਂ ਹੁਣ ਬਣਾਉਣ ਲੱਗੇ ਆ ਸਟਫਡ ਨਾਨ। ਮੈਂ ਬਣਾਉਣ ਨਹੀਂ ਲੱਗਾ, ਮੰਮਾ ਬਣਾਉਣ ਲੱਗੇ ਨੇ। ਤੁਹਾਨੂੰ ਲੱਗਦਾ ਮੈਂ ਬਣਾਉਂਗਾ? ਗਾਇਜ਼, ਮੈਂ ਆਲੂ ਛਿਲਤੇ ਆ, ਪਿਆਜ਼ ਵੀ ਕੱਟਤੇ ਮੈਂ ਛੋਟੇ ਛੋਟੇ। ਆਪਾਂ ਇੱਥੇ ਆਲੂ ਚੋਰੀ ਕਰਕੇ ਖਾਂਦੇ ਆ। ਕੌਣ ਕੌਣ ਆਲੂ ਖਾਂਦਾ ਹੁੰਦਾ? ਆਲੂ ਹੈ ਤਿਆਰ ਬਾਏ ਔਰ ਨੰਨਾ ਯਾਰ।
ਤੇ ਚਲੋ ਗਾਇਸ, ਇਹਨੂੰ ਖਾਣੇ ਆ। ਮੰਮਾ ਜੀ, ਨਾਨ ਬਣਾਓ। ਬੰਨ।
ਮਨਿੰਦਰ, ਤੇ ਚਪੇੜ ਮਾਰਨੀ ਹੈ ਤੇਰੇ ਮੈਂ ਹਾਲਾ।
ਆ ਜਾ, ਕਰਕੇ ਖੜਾ ਵਾਂ।
ਆਇਆ ਕੋਈ ਨਾ, ਆਉਣਾ ਤਾਂ ਥੱਲੇ ਹੀ ਆ।
ਆ ਗਿਆ ਫਿਰ, ਮੈਂ ਡਰਦਾ।
ਨਹੀਂ, ਲੰਗਰ ਖਾਣਾ ਹੈ ਤੇ ਖਾਣੀ ਕਿੱਥੋਂ ਖਾਣਾ ਮੈਂ?
ਹਾਂ। ਲੈ ਲਿਆ ਪੰਗਾ, ਆ ਗਿਆ ਸਵਾਦ।
ਮਨਿੰਦਰ, ਨਾ ਯਾਰ, ਉਹੀ ਦਿਮਾਗ ਨਾ ਖਰਾਬ ਕਰ।
ਦਿਮਾਗ ਵੀ ਬੜੀ ਛੇਤੀ ਖਰਾਬ ਹੋਣ ਲੱਗ ਜਾਂਦੇ ਆ ਫਿਰ। ਸੋ ਗਾਇਸ, ਆਪਾਂ ਹੁਣ ਬਣਾਉਣ ਲੱਗੇ ਆ ਸਟਫਡ ਨਾਨ। ਪਹਿਲਾਂ ਗਾਇਸ, ਆਪਣੇ ਰਸੋਈ ਦੀ ਸਫਾਈ ਕਰੋ।
ਤੇ ਚਲੋ ਗਾਇਸ, ਆਪਾਂ ਕਰਦੇ ਆ ਸ਼ੁਰੂ, ਠੀਕ ਹੈ? ਸਟਫਡ ਨਾਨ ਵੈਸੇ ਮੈਂ ਕਦੇ ਬਣਾਏ ਨਹੀਂ, ਪਹਿਲੇ ਦਿਨ ਬਣਾਉਣ ਲੱਗੇ ਆ।
ਨਾਨ ਲਈ ਤਾਂ ਤੰਦੂਰ ਚਾਹੀਦਾ ਹੁੰਦਾ।
ਸਟਫਡ ਨਾਨ ਲਈ ਨਹੀਂ ਹੁੰਦਾ ਗਾ, ਉਹ ਤੰਦੂਰੀ ਨਾਨ ਲਈ ਹੁੰਦਾ ਵਾ।
ਅੱਛਾ।
ਆਪਾਂ ਥੋੜਾ ਜਿਹਾ ਲਵਾਂਗੇ ਮੈਦਾ ਤੇ ਆਪਾਂ ਥੋੜਾ ਜਿਹਾ ਵੈਸੇ ਆਟਾ ਵੀ ਪਾਵਾਂਗੇ।
ਨਹੀਂ,
ਪਾਵਾਂਗੇ ਯਾਰ।
ਕੱਲੇ ਮੈਦੇ ਵਾਲਾ ਸਵਾਦ ਹੁੰਦਾ।
ਨਹੀਂ, ਮੈਨੂੰ ਕੁਝ ਚੀੜਾ ਚੀੜਾ ਲੱਗਦਾ ਕੱਲੇ ਮੈਦੇ ਦਾ।
ਫਿਰ ਕੱਲੇ ਆਟੇ ਦਾ ਬਣਾ ਲਓ।
ਨਹੀਂ, ਕੱਲੇ ਆਟੇ ਦਾ ਵੀ ਨਹੀਂ ਬਣਾਉਣਾ।
ਫਿਰ ਉਹ ਆਲੂ ਦਾ ਪਰੌਂਠਾ ਬਣ ਜਾਣਾ। ਅੱਛਾ, ਇਹਦੇ ਵਿੱਚ ਹੀ ਖੋਲਣਾ।
ਚਾਰ ਪੰਜ ਹਰੀਆਂ ਮਿਰਚਾਂ ਕੱਢ ਕੇ ਦੇ ਦੇ। ਤੇ ਇਹਦੇ ਚ ਆਪਾਂ ਪਾਵਾਂਗੇ ਪਿਆਜ਼ ਤੇ ਹੁਣ ਇਹਦੇ ਚ ਪਾਵਾਂਗੇ ਆਪਾਂ ਮਸਾਲੇ, ਥੋੜਾ ਜਿਹਾ ਜੀਰਾ, ਨਹੀਂ,
ਵਾ ਹਲਦੀ।
ਥੋੜੀ ਜਿਹੀ ਹਲਦੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀਗੀ। ਤੇ ਆ ਥੋੜੀ ਜਿਹੀ ਆਪਾਂ ਮੇਥੀ ਪਾਵਾਂਗੇ, ਇਹ ਮੇਥੀ ਪੀਸੀ ਹੋਈ ਹੈ, ਸੁੱਕੀ ਮੇਥੀ, ਠੀਕ ਹੈ। ਥੋੜੀਆਂ ਜਿਹੀਆਂ ਲਾਲ ਮਿਰਚਾਂ ਪਾਵਾਂਗੇ। ਵਲੌਗ ਪਾਇਆ ਕਰਾਂਗੇ ਇੱਕ ਸਵੇਰੇ ਗਿਆਰਾਂ ਵਜੇ, ਇੱਕ ਸ਼ਾਮ ਨੂੰ ਛੇ ਵਜੇ, ਠੀਕ ਹੈ? ਤੇ ਕਿਉਂਕਿ ਦਸ ਦਸ ਮਿੰਟ ਦਾ ਹੀ ਵਲੌਗ ਪਾਇਆ ਕਰਾਂਗੇ, ਜ਼ਿਆਦਾ ਵੱਡਾ ਨਹੀਂ, ਕਿਉਂਕਿ ਡੇਲੀ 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 ਪਾਇਆ ਕਰਾਂਗੇ। ਖੁੱਲਾ ਹੈ ਨਹੀਂ ਨਮਕ? ਖੁੱਲਾ ਵੀ ਹੋਊਗਾ ਰੀਤ।
ਹੂੰ।
ਹੈ, ਮੂੰਹ 'ਚ ਕੀ ਆ ਤੇਰੇ?
ਕੁਛ ਨਹੀਂ, ਤੁਸੀਂ ਕਿ ਚੁੱਪ ਰਹਿਣਾ।
ਮੈਂ ਤੈਨੂੰ ਸਿਰਫ ਇਹ ਕਿਹਾ ਫਾਲਤੂ ਨਹੀਂ ਬੋਲਣਾ, ਇਹ ਨਹੀਂ ਕਿਹਾ ਤੈਨੂੰ ਗੂੰਗੀ ਹੋ ਜਾ। ਵਾਈਟ ਨਮਕ ਅਸੀਂ ਨਹੀਂ ਖਾਂਦੇ ਗੇ ਗਾਇਸ। ਇਹਦੇ ਚ ਆਪਾਂ ਨਮਕ ਪਾ ਲੈਣਾ ਸਵਾਦ ਅਨੁਸਾਰ। ਤੇ ਇਹ ਆਪਾਂ ਆਲੂ ਉਬਾਲ ਲਏ ਹੋਏ ਨੇ, ਛਿੱਲ ਲਿਆ ਤੇ ਇਹਨਾਂ ਨੂੰ ਥੋੜਾ ਆਪਾਂ ਕ੍ਰੈਸ਼ ਕਰਕੇ,
ਮੈਸ਼ ਹੁੰਦਾ ਵਾ, ਕ੍ਰੈਸ਼।
ਮੈਸ਼ ਮੈਲ ਕਰਕੇ, ਕ੍ਰੈਸ਼ ਵੀ ਹੁੰਦਾ ਵਾ।
ਮੈਸ਼ ਕਰਕੇ। ਕ੍ਰੈਸ਼ ਕ੍ਰੈਸ਼ ਮਿੱਧਣਾ ਹੁੰਦਾ ਵਾ, ਮੈਸ਼ ਹੁੰਦਾ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਘੋਲਣਾ ਇੱਕ ਦੂਜੇ 'ਚ।
ਹਾਂ, ਕੀ ਕੀ ਕਰਨਾ ਵਾ?
ਆਪਾਂ ਇੱਕ ਦੂਜੇ ਨੂੰ ਨਾ
ਕ੍ਰੈਸ਼ ਦਾ ਕੀ ਹੁੰਦਾ ਵਾ?
ਕਿਸੇ ਚੀਜ਼ ਨੂੰ ਦੱਬਣਾ।
ਹਾਂ, ਫਿਰ ਮੈਂ ਦੱਬਣਾ ਹੀ ਆ, ਕ੍ਰੈਸ਼ ਹੀ ਕਰਨਾ ਵਾ। ਮੈਂ ਮੈਂ ਮੈਸ਼ ਬਾਅਦ ਚ ਕਰਨੇ, ਹਜੇ ਤਾਂ ਕ੍ਰੈਸ਼ ਕਰਨੇ ਆ, ਉਹਦੇ ਚ ਥੋੜੀ ਕ੍ਰੈਸ਼
ਤੇ ਮੈਸ਼ ਕਰਨੇ ਆਲੂ ਤਾਂ ਅਸੀਂ।
ਆ ਚੱਲ ਯਾਰ, ਲੜੋ ਨਾ, ਜੋ ਮਰਜ਼ੀ ਕਰੋ।
ਹੋਊ। ਗਾਇਸ, ਇਹਨਾਂ ਨੂੰ ਅੰਗਰੇਜ਼ੀ ਦਾ ਮਤਲਬ ਨਹੀਂ ਪਤਾ ਗੇ, ਇਹ ਮੈਨੂੰ ਸਿਖਾਉਂਦੇ ਆ, ਪਰ ਚਲੋ ਆਪਾਂ ਆਲੂ ਮਿੱਧਦੇ ਆ ਪੰਜਾਬੀ ਚ।
ਅਸੀਂ ਜਨਰੇਸ਼ਨ ਜ਼ੈਡ ਦੇ ਬੱਚੇ ਆ, ਸਾਨੂੰ ਨਹੀਂ ਪਤਾ।
ਆਹੋ, ਜੱਟ ਦੇ ਬੱਚੇ ਆ ਤੁਸੀਂ।
ਬਸ ਆਪਾਂ ਇੰਨੇ ਕੁ ਆਲੂ ਪਾਵਾਂਗੇ ਗਾਇਸ, ਜ਼ਿਆਦਾ ਨਹੀਂ ਪਾਉਣੇਗੇ। ਤੇ ਇਹਨਾਂ ਨੂੰ ਆਪਾਂ ਪਾਵਾਂਗੇ ਇਹਦੇ ਵਿੱਚ। ਉਦੋਂ ਕ੍ਰੈਸ਼ ਕਰੇ ਸੀ ਨਾ, ਹੁਣ ਮੈਸ਼ ਕਰਨੇ ਆ।
ਓਕੇ ਮਾਂ।
ਥੋੜਾ ਜਿਹਾ ਆਪਾਂ ਦੁੱਧ ਲੈ ਲੈਣਾ ਇੰਨਾ ਕੁ ਤੇ ਇਹਦੇ ਚ ਪਾਵਾਂਗੇ। ਆ ਗਾਇਸ, ਆਪਾਂ ਇਹਦੇ ਚ ਪੰਜ ਛੇ ਮਿਰਚਾਂ ਲੈ ਲੈਣੀਆਂ। ਇਹਨਾਂ ਦੀਆਂ ਡੰਡੀਆਂ ਨੇ ਜਿਹੜੀਆਂ, ਇਹ ਆਪਾਂ ਅੱਜ ਸੁੱਟਣੀਆਂ ਨਹੀਂ ਹੈਗੀਆਂ।
ਹੈ?
ਤੁਹਾਨੂੰ ਦੱਸਿਆ ਸੀ ਨਾ ਕੱਲ ਦੇ ਵਲੌਗ 'ਚ ਕਿ ਆਪਾਂ ਦਹੀਂ ਜਮਾਉਣਾ ਵਾ,
ਅੱਛਾ, ਦਹੀਂ ਜਮਾਉਣਾ ਵਾ।
ਠੀਕ ਹੈ। ਦੇਖੋ, ਬਸ ਇਹਦੇ 'ਚ ਬਰੀਕ ਬਰੀਕ ਇੱਦਾਂ ਮਿਰਚਾਂ ਕੱਟ ਲੈਣੀਆਂ ਨੇ। ਵੈਸੇ ਤੁਸੀਂ ਮਸਾਲਿਆਂ 'ਚ ਜੋ ਮਰਜ਼ੀ ਐਡ ਕਰ ਸਕਦੇ ਹੋ, ਕੋਈ ਜੋ ਮਰਜ਼ੀ ਪਾ ਸਕਦੇ ਹੋ, ਕੋਈ ਸਾਬਤਾ ਧਨੀਆ, ਮੇਥੇ, ਕੁਛ ਵੀ। ਮੈਨੂੰ ਇਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ ਹੁੰਦੀਆਂ, ਨਾ ਮੈਨੂੰ ਲਸਣ ਅਦਰਕ ਪਸੰਦ ਹੈ।
ਉਦੋਂ ਦੱਸ ਨਹੀਂ, ਲਸਣ ਤਾਂ ਪਸੰਦ ਆ ਥੋੜਾ ਜਿਹਾ।
ਹਾਂ, ਲਸਣ ਪਸੰਦ ਹੈ, ਅਦਰਕ ਤਾਂ ਬਿਲਕੁਲ ਨਹੀਂ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਤਿੰਨ ਚਮਚ ਘੀ। ਇਹਨੂੰ ਥੋੜਾ ਜਿਹਾ ਆਪਾਂ ਨਾ ਇਦਾਂ ਮੈਸ਼ ਕਰ ਲੈਣਾ, ਇਦਾਂ ਇਦਾਂ ਇਹਨੂੰ ਮਿਕਸ ਕਰਕੇ ਤੇ ਥੋੜਾ ਥੋੜਾ ਦੁੱਧ ਪਾ ਲੈਣਾ ਇੱਛਾ। ਦੇਖੋ, ਦੁੱਧ ਆਪਾਂ ਪਾਤਾ ਹੋਇਆ ਗਾਇਸ, ਤੇ ਹੁਣ ਥੋੜਾ ਜਿਹਾ ਆਪਾਂ ਇਹਦੇ ਚ ਪਾਵਾਂਗੇ ਪਾਣੀ,
ਸੀ ਓ ਟੂ।
ਠੀਕ ਹੈ। ਜ਼ਿਆਦਾ ਆਟਾ ਸਖਤ ਨਹੀਂ ਕਰਨਾਗਾ, ਥੋੜਾ ਪਤਲਾ ਹੀ ਰੱਖਣਾ ਹੈ।
ਗਾਇਸ, ਮੰਮਾ ਹੁਣ ਗੁੰਨਦੇ ਪਏ ਨੇ ਆਟਾ। ਮੈਂ ਜਲਦੀ ਬਣਾਓ, ਮੈਨੂੰ ਭੁੱਖ ਲੱਗੀ ਆ। ਡੂਢ ਘੰਟਾ ਹੋ ਗਿਆ ਆਟਾ ਹੀ ਨਹੀਂ ਗੁੰਨੇਗਾ। ਹੁਣ ਤਾਂ ਮੈਂ ਆਟਾ ਗੁੰਨ ਕੇ ਰੋਟੀਆਂ ਪਕਾ ਕੇ ਖਾ ਕੇ ਟੱਟੀ ਵੀ ਕਰਨੀ ਸੀ।
ਮਨਿੰਦਰ, ਗੰਦ ਮਾਰੇ ਬਿਨਾਂ ਤਾਂ ਰਿਹਾ ਨਹੀਂ ਜਾਂਦਾ ਗਾ।
ਮੈਂ ਹੁਣ ਕੀ ਕਰਨ ਮਾਰਿਆ, ਮੈਂ ਸੱਚਾਈ ਦੱਸੀ ਆ। ਸੱਚਾਈ ਹਮੇਸ਼ਾ ਬੁਰਾਈ ਨੂੰ ਚੁੱਭਦੀ ਆ। ਗਾਇਸ, ਮੰਮੀ ਦਾ ਫੋਨ ਖੋਣਾ ਪੈਣਾ। ਮੰਮੀ ਰੋਜ਼ ਨਵੀਂ ਨਵੀਂ ਰੈਸਿਪੀ ਦੇਖ ਕੇ, ਲੋਕਡਾਊਨ ਨਾਲ ਲੋਕਡਾਊਨ ਚ ਤਾਂ ਇਹ ਸਭ ਕੀਤਾ ਨਹੀਂ, ਹੁਣ ਲੱਗੇ ਨੇ।
ਕਿਉਂ, ਆਟਾ ਤਾਂ ਹੋ ਗਿਆ ਤਿਆਰ ਆਪਣਾ ਗੁੰਨ ਕੇ।
ਗਾਇਸ, ਸਿੱਧਾ ਕਹਿਣ ਦਾ ਮਤਲਬ ਆ ਪਿਲ ਪਿਲ ਆਟਾ ਗੁੰਨਣਾ ਵਾ।
ਹੁਣ ਇਹਦੇ ਉੱਤੇ ਆਪਾਂ ਥੋੜਾ ਜਿਹਾ ਪਾ ਦੇਣਾ ਵਾ
ਘਿਓ।
ਆਟਾ ਗੁੰਨ ਕੇ ਆਪਣਾ ਹੋ ਗਿਆ ਤਿਆਰ, ਤੇ ਇਹਦੇ ਇਹਨੂੰ ਹੁਣ ਆਪਾਂ ਢੱਕ ਕੇ ਪੰਜ ਸੱਤ ਮਿੰਟ ਲਈ ਰੱਖ ਦੇਣਾ ਹੈ, ਠੀਕ ਹੈ।
ਉਦੋਂ ਤੱਕ ਆਪਾਂ ਹੂਲਾ ਲਾਲਾ ਕਰਦੇ ਆ, ਹੂਲਾ ਲਾਲਾ, ਹੂਲਾ ਲਾਲਾ। ਦੇਖ ਹੂੰ
ਅਜੇ ਮੀਨਾ ਆਂਟੀ ਹੁਣ ਗਈ ਆ ਤੇ ਭਾਂਡਿਆਂ ਦਾ ਸਿੰਕ ਦੇ ਲਓ ਭਰ ਵੀ ਦਿੱਤਾ ਤੁਸੀਂ।
ਆਂਟੀ ਨੇ ਕਹਿਣਾ, "दीदी, आप इतने बर्तन कैसे करते हो?"
ਉਹ ਅੱਗੇ ਕਹਿ ਦਿੰਦੀ ਆ, ਤੁਸੀਂ ਢਾਈ ਟੋਟਰੂ ਆ, ਪਤਾ ਨਹੀਂ ਤੁਸੀਂ ਕੀ ਖਾਂਦੇ, ਇੰਨੇ ਭਾਂਡੇ ਕਰ ਦਿੰਦੇ।
Guys,
ਰੋਜ਼ ਆ ਕੇ ਮੈਨੂੰ ਬੋਲਦੀ ਆ ਮੀਨਾ।
we are not I to there is a drum drum. Guys, ਤਵਾ ਚੜ ਚੁੱਕਿਆ ਵਾ ਪਤੀਲੇ ਤੇ।
ਇੰਦਰ, ਬਕਵਾਸ ਹੀ ਬਾਹਲੀ ਕਰਦਾ ਸੱਚੀ ਤੂੰ ਤਾਂ।
ਟਿਕਾ ਦਾ ਦਾ ਜਹਾਜ਼ ਜਹਾਜ਼।
ਹੁਣ ਤਾਂ ਮੈਂ ਪਤੀਲੇ ਤੇ ਚੜ ਕੇ ਰੋਟੀਆਂ ਪੱਕਣੀਆਂ।
ਗਾਇਸ, ਤੁਹਾਨੂੰ ਇੱਕ ਦਿਨ ਚਿੱਟਾ ਜਹਾਜ਼ ਦਿਖਾਵਾਂਗੇ।
ਸਾਰਿਆਂ ਦੇ ਘਰੇ ਹੈਗਾ, ਤੁਹਾਡੇ ਸਪੈਸ਼ਲ ਬਣਾਇਆ ਹੋਇਆ ਵਾ।
ਹਾਂ, ਹੋਰ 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 ਕਿਹੜਾ ਸਾਰਾ ਡੱਟੀ ਖੇਤਾਂ 'ਚ ਜਾ ਕੇ ਕੀਸੀ ਕਰਕੇ ਆਉਂਦੇ ਹੋ।
ਤੁਹਾਡੇ ਕਿਹੜਾ ਚਿੱਟੇ ਜਹਾਜ਼ ਨੂੰ ਖੰਭ ਲੱਗੇ ਆ?
ਮਨਿੰਦਰ, ਜਦੋਂ ਮੈਂ ਕੰਮ ਕਰਦੀ ਨਾ ਰਸੋਈ 'ਚ, ਉਦੋਂ ਨਾ ਮੇਰੇ ਨਾਲ ਖੱਪ ਪਾਇਆ ਕਰ, ਤੈਨੂੰ ਮੈਂ ਦੱਸਾਂ ਗੱਲ। ਨਹਾ ਲਾ ਫਟਾਫਟ, ਫੇਰ ਰੋਟੀ ਮਿਲਣੀ ਹੈ, ਜਦ ਤੱਕ ਉਹਨੂੰ ਦਸ ਮਿੰਟ ਹੋ ਜਾਣਗੇ।
ਪਹਿਲਾਂ ਰੋਟੀ ਖਾਣੀ, ਭੁੱਖ ਲੱਗੀ ਆ।
ਮੈਂ ਤਾਂ ਲੱਗੀ ਰਹਿੰਦੀ, ਤੈਨੂੰ ਭੁੱਖ ਥੋੜੀ ਲੱਗਦੀ, ਤੂੰ ਤਾਂ ਹੈ ਹੀ ਭੁੱਖੇ ਆ। ਪਤਾ ਨਹੀਂ ਪਤਾ ਨਹੀਂ ਕੀ ਖਾ ਕੇ ਜੰਮ ਲਿਆ ਤੁਹਾਨੂੰ।
ਤੁਸੀਂ ਤੁਸੀਂ ਜਦ ਤੁਸੀਂ ਤੁਸੀਂ ਜਦੋਂ ਤੁਸੀਂ ਜਦੋਂ ਸਾਨੂੰ ਜੰਮਿਆ ਸੀਗਾ, ਕੁਛ ਖਾਧਾ ਨਹੀਂ ਸੀਗਾ।
ਲੱਗਦਾ ਤਾਂ ਇਦਾਂ ਹੀ ਹੈ, ਪਰ ਇੱਕ ਪਤਾ ਨਹੀਂ ਕਰਦੀ ਗੀ, ਵਿੱਚ ਹੀ ਫਸੀ ਜਾਂਦੀ ਹੈ।
ਚਵਲ ਜਿਹਾ।
ਮੰਮਾ, ਮੈਂ ਨਹੀਂ ਸਹਿੰਦਾ ਭਰਾ, ਜੇ ਮੈਨੂੰ ਕੋਈ ਚਵਲ ਕਹਿੰਦਾ ਮੈਂ ਤਾਂ ਮਾਰ ਦਿੰਦਾ ਹੁਣ ਪੰਜ ਛੇ।
ਚਵਲ ਜਿਹਾ।
ਇੱਕ ਵਾਰੀ ਹੋਰ ਕਹਿ ਗਈ ਮੰਮਾ।
ਹਰੇ ਕਿਹੜਾ ਪਤਾ ਚਲਾ ਗਿਆ, ਹਜੇ ਵੀ ਸਾਹਮਣੇ ਖੜਾ।
ਦੇਖ ਭਲ, ਹਾਏ, ਕਹਿੰਦਾ ਦੇਖੀ ਹੁਣ ਕਿਹੜਾ ਪਰ ਹੁਣ ਆ ਜਾ, ਕਹਿੰਦਾ ਸਾਹਮਣੇ ਖੜਾ।
ਆਇਆ ਆਇਆ, ਮੈਂ ਡਰਦਾ।
ਹਾਂ, ਡਰਦਾ ਚਪੇੜ ਮਾਰੂ ਮੂੰਹ ਤੇ।
ਆ ਦੇਖ, ਆ ਦੇਖਦੇ ਆ, ਦੇਖਦੇ ਆ।
ਕੰਬਲ ਚੱਕ।
ਸਿੰਘ ਰਿਆਣੇ ਦੇ ਨਾ ਸਿੰਘ।
ਮੇਰੇ ਪੰਜ ਨਹੀਂ ਮਾਨ ਹੈਗੇ, ਤੇਰੇ ਤਾਂ ਦਸ ਨੇ ਨਾ।
ਲੈ।
ਮੈਂ ਕਦੋਂ ਦਾ ਕਿਹਾ ਮੋਟਰ ਬੰਦ ਕਰ ਦੋ, ਕਰੀ ਨੀ ਗੀ।
ਮੰਮਾ, ਮੈਨੂੰ ਨਹੀਂ ਕਿਹਾ ਗਾ।
ਅੰਮਾ,
ਮੈਂ ਵਾਸ਼ਰੂਮ ਚ ਉਦੋਂ ਨਹਾਉਂਦੀ ਸੀਗੀ।
ਮੰਮਾ, ਮੈਨੂੰ ਨਹੀਂ ਕਿਹਾ, ਫਿਰ ਮੈਂ ਤਾਂ ਅੰਦਰ ਬੈਠਾ ਆਲੂ ਛਿੱਲਦਾ ਸੀਗਾ।
ਮਨਿੰਦਰ, ਤੁਹਾਡਾ ਕੋਈ ਹਾਲ ਨਹੀਂ, ਕੁਝ ਨਹੀਂ ਹੋ ਸਕਦਾ ਤੁਹਾਡਾ ਦੋਨਾਂ ਦਾ। ਮੈਨੂੰ ਘੰਟਾ ਕਾ ਕਹਿਣ ਵੀ ਪਾਣੀ ਨਹੀਂ ਆ ਰਿਹਾ ਵਾਸ਼ਰੂਮ 'ਚ, ਮੋਟਰ ਬੰਦ ਕਰ ਦੋ। ਘਰ ਵੱਲੀ ਧਿਆਨ ਹੀ ਨਹੀਂ ਹੈਗਾ ਮਾੜਾ ਮੋਟਾ ਵੀ ਅਸੀਂ ਕੋਈ ਚੀਜ਼ ਬੰਦ ਵੀ ਕਰਨੀ ਆ, ਕੋਈ ਚਲਾਉਣਾ ਵਾ। ਓਵਨ ਉਹ ਸਵੇਰ ਦਾ ਸੱਤ ਵਜੇ ਦਾ ਚੱਲੀ ਜਾਂਦਾ ਵਾ।
ਉਹ ਦੁਬਾਰਾ ਚੱਲ ਪਈ ਹੋਣੀ ਆ, ਮੈਂ ਦੁਬਾਰਾ ਚਲਾਈ ਹੋਣੀ ਮੋਟਰ। ਇੱਕ ਵਾਰੀ ਤਾਂ ਬੰਦ ਕਰ ਹੀ ਦਿੱਤੀ ਜਦੋਂ ਰੀਤੇ ਨੇ ਮਿਰਚਾਂ ਧੋਤੀਆਂ ਤੁਸੀਂ।
ਮੈਂ ਚਪੇੜ ਮਾਰੂ, ਹੁਣ ਹੁਣ ਚਲਾਈ ਹੈ ਉਹਨੇ।
ਤੂੰ ਹੁਣ ਚਲਾਈ ਆ
ਮੈਂ ਤਾਂ ਮੋਟਰ ਵਾਲੇ ਪਾਣੀ ਨਾਲ ਟੂਟੀ ਨਹੀਂ ਛੱਡੀ ਗਈ ਮੈਂ ਤਾਂ।
ਨਾ ਸਾ ਸੌ ਲੱਗੇ ਮੈਂ ਤਾਂ ਨਹੀਂ।
ਨਾਲੇ ਹੁਣ ਟਾਈਮ ਆ ਮੋਟਰ ਚਲਾਉਣ ਦਾ? ਪਾਣੀ ਦਾ ਟਾਈਮ ਹੈਗਾ ਹੁਣ?
ਮੋਟਰ ਚ ਹੁਣੀ ਪਾਣੀ ਤਾਂ ਆ ਰਿਹਾ ਸੀ।
ਤੇਰੀ ਮਾਂ ਦਾ ਸਿਰ ਆ ਰਿਹਾ ਸੀ।
ਕਹਿੰਦੇ ਹੁਣ ਚਲਾਈ ਆ।
ਘੰਟਾ ਹੋ ਗਿਆ ਕਹਿੰਦੀ ਵੀ ਕੰਬਲ ਇਕੱਠਾ ਕਰ। ਮੁੜ ਮੁੜ ਉੱਥੇ ਹੀ ਬਹਿ ਜਾਂਦੀ ਆ, ਮੁੜ ਮੁੜ ਉੱਥੇ ਹੀ ਬਹਿ ਜਾਂਦੀ ਆ।
ਲੈ ਆ ਜਾ, ਕੰਬਲ ਦੀ ਕਾ ਹਟਾ ਤੈਨੂੰ।
ਰੀ, ਤੇਰੇ ਛਿੱਤਰ ਪੈ ਜਾਣੇ ਆ, ਹਟ ਜਾ ਹੁਣ ਲੈ। ਚਲ ਉੱਧਰ। ਆ ਰੀਤ, ਕੰਬਲ ਉੱਤੇ ਲੈਣ ਵਾਲਾ, ਉੱਠ ਜਾ ਜਾ ਤਾਂ।
ਥੋੜਾ ਕਰ ਲਾ। ਇੱਕ ਤਾਂ ਬੰਦਾ ਕੰਮ ਕਰਦਾ, ਉੱਤੋਂ ਬੰਦਾ ਹੱਥ ਕੰਮ ਕਰਨ ਤਾਂ ਲੱਗਾ ਸੀ।
ਆ ਕੰਮ ਕਰਦੇ ਆ। ਓਏ ਰੀਤ, ਖੜੀ ਹੋ ਜਾ, ਮੈਂ ਤੇਰੀ ਜੁੱਤੀ ਲਾ ਕੇ ਮਾਰਨੀ ਆ।
ਜਲਦੀ ਕਰੋ।
ਓ ਮਾਈ ਗੌਡ।
ਸਾਡੇ ਉੱਠ ਜਾ।
ਓਏ ਉੱਠਣ ਤਾਂ ਦੇ ਮੇਰਾ।
ਲੈ ਉੱਠ ਜਾ।
ਮੰਮਾ, ਇਹਨੂੰ ਕੀ ਹੋ ਗਿਆ?
ਮੈਂ ਨਹੀਂ ਕੁਝ ਕਹਿਣਾ ਹੁਣ, ਮੈਂ ਹੁਣ ਕੁਛ ਕਿਹਾ।
ਪਤਾ ਨਹੀਂ ਕੁਛ।
ਚਲੋ ਕਿਸੇ ਰੀਤ, ਪਤਾ ਨਹੀਂ ਕਿਹੜੀ ਗੱਲੋਂ ਮੈਂ ਤੈਨੂੰ ਕੁਝ ਕਹਿੰਦੀ ਨਹੀਂ ਗੀ। ਮੈਂ ਕਹਿੰਦੀ ਹਾਂ ਤੂੰ ਰੋਂਦੀ ਬੁਰੀ ਲੱਗੇਂਗੀ ਜੇ ਪੈਣ ਲੱਗ ਗਈ ਆ।
ਹਾਂ, ਮੇਰਾ ਮੂੰਹ ਦੁਖਣ ਲੱਗ ਗਿਆ ਮੰਮਾ। ਗਾਇਸ, ਮੈਂ ਇੱਥੇ ਖੜਾ ਕਰ ਇਹਨਾਂ ਦੀ ਲੜਾਈ ਦੇਖਦਾ ਪਿਆ, ਮੈਨੂੰ ਬੜਾ ਮਜ਼ਾ ਆ ਰਿਹਾ ਦੇਖ ਕੇ, ਮੇਰੇ ਇੱਥੋਂ ਮੂੰਹ ਦੁਖਣ ਲੱਗ ਗਿਆ।
ਦੁਬਾਰਾ ਕਰਾਂ ਸ਼ੁਰੂ? ਨਹੀਂ, ਮੈਂ ਕਿਹਾ ਯਾਰ
ਗਾਇਸ, ਕੰਬਲ ਵਿੱਚ ਲੜੀ ਜਾਂਦੇ ਦੋਨੋਂ ਜਾਣੇ।
ਰੀਤ, ਛੱਡ ਦੇ ਕੰਮ।
ਕਿਆ ਕਿਆ ਗੱਲ ਮੰਨੂਗਾ ਤੇਰੀ? ਕਿਆ ਕਿਆ ਗੱਲ ਮੰਨੂਗਾ ਮੈਂ? ਤਾਂ ਖਵਾ ਦੂੰ।
ਇਹਦੇ ਇਹਦੇ ਹਾਲ ਦੇਖੀ, ਇਹਦੇ ਹੁਣ ਚਿੱਤਰ ਖਾਣ ਵਾਲਾ ਕੰਮ ਕਰਦੀ ਆ ਨਾ। ਛੱਡ ਛੱਡ ਛੱਡ।
ਨਹੀਂ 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 ਨਹੀਂ।
ਭੱਜੀ ਬਹੁਤ ਜ਼ਮੀਨ ਦਾ ਮੰਮਾ।
ਹਾਂ, ਹੁਣ ਜੇ ਕਿਸੇ ਨੇ ਕੁਛ ਕਿਹਾ ਨਾ, ਮੈਂ ਚੱਪਲ ਹੀ ਚੱਕ ਲੈਣੀ।
ਖਾਵਾਂਗੇ ਅੰਦਰ ਬੱਚੇ ਲੱਗੇ ਆ।
ਮੈਂ ਕਿਹਾ ਨਹੀਂ ਨਹੀਂ ਨਹੀਂ।
ਚੱਕ ਚੱਪਲ ਤੂੰ ਅੱਜ। ਨਹੀਂ, ਅੱਜ ਤੂੰ ਚੱਪਲ
ਹੈਂ?
ਨਹੀਂ, ਹੁਣ ਬੋਲੇਗਾ?
ਮੈਂ ਨਹੀਂ ਬੋਲ, ਨਹੀਂ ਬੋਲਣਾ, ਮੈਂ ਚੱਲਣਾ ਕਾਕਾ, ਮੈਂ ਚੁੱਪ ਕਰਕੇ।
ਨਹੀਂ, ਤੂੰ ਹੁਣ ਬੋਲੇਗਾ? ਚੱਪਲਾਂ ਚਕਾਵਾਂ ਤੈਨੂੰ?
ਮੰਮਾ,
ਬਹਿ ਜਾ, ਬਹਿ ਥੱਲੇ, ਬਹਿ ਥੱਲੇ, ਬਹਿ।
ਮੰਮਾ,
ਮਾਰ ਮਾਰ ਕੇ ਨਾ ਕੰਧ ਨਾਲ ਲਾ ਦੂੰ ਪੋਸਟਰ ਵਾਂਗੂ। ਹੁਣ ਤੂੰ ਬੋਲੀ ਸਹੀ, ਮੈਨੂੰ ਤੇਰੀ ਆਵਾਜ਼ ਆ ਜਾਣ ਤੇ ਸਾਹ ਵੀ ਲੈ ਕੇ ਦਿਖਾਈ ਤੂੰ ਹੁਣ।
ਉਹਨੇ ਹੱਸਿਆ ਕਿਉਂ ਆ?
ਕਢਾਵਾਂ ਦੰਦ ਤੈਨੂੰ, ਕਢਾਵਾਂ ਤੈਨੂੰ।
ਓਏ ਓਏ, ਪਿੱਛੇ ਭੱਜ ਜਾ।
ਲੰਗਰ ਖਾਣ ਦੇ ਲੱਛਣ ਹੈ ਨਹੀਂ ਲੱਗਦਾ ਤੁਹਾਡੇ ਅੱਜ। ਕਿਤੇ ਐ ਨਾ ਹੋਵੇ ਨਾ ਨਾ ਰਸੋਈ ਚ ਬਾਅਦ ਚ ਬਣਨ ਪੈ ਜਾ, ਤੇਰੇ ਬਣ ਜਾਣ।
ਹੋਰ ਕਿਤੇ
ਚੁੱਪ ਕਰ ਜਾ ਹੁਣ, ਗੋਲੀਆਂ ਚੱਕ ਕੇ ਮਾਰੂ ਸੱਚ।
ਮਾਰੇਂਗਾ ਤੂੰ ਗੋਲੀ।
ਉਹ ਰਹਿਣ ਦੇ, ਕਾਹਤੋਂ ਕੁੱਟ ਖਾਣੀ ਆ ਤੂੰ? ਮੰਮਾ ਛਿੱਤਰ ਖਾਦੀ ਖੜੀ ਆ ਨਾ ਅੱਜ।
ਫਿਰ ਪਿਓ ਮੂਹਰੇ ਸੱਚੀ ਬਣ ਜੂਗੀ। ਇੰਨੇ ਨਾਲ ਪਿਓ ਨੂੰ ਪਤਾ ਤਾਂ ਲੱਗ ਜੂ ਨਾ ਤੂੰ ਕੀ ਲੱਛਣ ਕਰਦਾ।
ਕੋਈ ਨਹੀਂ ਫਿਰ, ਮੇਰੇ ਕਿਹੜਾ ਗਾਲਾਂ ਪੈਣੀਆਂ ਨੇ?
ਵਾਹ।
ਤੂੰ ਨਾ ਖਾ ਲਈ ਵੱਖਣੀਆਂ।
ਕੂੰਜੇ ਤੇ ਲੱਗ ਜਾਂਦੀ ਆ ਆਪਣੇ ਵਾਰੀ ਫਿਰ ਜਾ ਕੇ। ਤੇਰੀ ਭੈਣ ਦੀ। ਤਾਂ ਗਾਇਜ਼, ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਸਟਫਡ ਨਾਨ ਦੀ, ਦੇਖਦੇ ਹਾਂ ਕਿੱਦਾਂ ਦੇ ਬਣਦੇ ਮਾ।
ਨਾ ਵੱਡਾ ਪੇੜਾ ਲੈਣਾ ਵਾ ਮਤਲਬ, ਤੇ ਇੱਧਰ ਆਪਾਂ ਉਹ ਪਾਤਾ ਹੋਇਆ ਵਾ, ਤਵਾ ਤਪ ਗਿਆ ਹੋਇਆ। ਆਪਾਂ ਇਹਦੇ ਤੇ ਥੋੜਾ ਜਿਹਾ ਪਾ ਕੇ ਘਿਓ ਤੇ ਤੇ ਨਾਨ ਪਾਵਾਂਗੇ। ਠੀਕ ਆ, ਚੱਕੋ ਜੀ, ਆਪਾਂ ਪਾਤੇ ਆ। ਵੈਸੇ ਜੇ ਆਟਾ ਨਾ ਵੀ ਪਾਉਂਦੇ ਨਾ ਤੇ ਤਾਂ ਵੀ ਸ਼ਾਇਦ ਹੋਰ ਵੀ ਵਧੀਆ ਲੱਗਣੇ, ਪਰ ਮੈਂ ਆਟਾ ਤਾਂ ਪਾਇਆ, ਮੈਨੂੰ ਨਾ ਚੀੜੇ ਚੀੜੇ ਲੱਗਦੇ ਆ ਇਕੱਲੇ ਮੈਦੇ ਦੇ ਨਾਲ।
ਤਾਂ ਗਾਇਜ਼, ਇਹ ਵੱਡਾ ਨਾਨ ਨੇ, ਇਹ 'ਚ ਜਿੰਨੀਆਂ ਮਿਰਚਾਂ ਨੇ, ਕਿੰਨੀਆਂ ਮਿਰਚਾਂ ਨੇ ਗਿਣ ਕੇ ਕਾਊਂਟ ਕਰਕੇ ਦੱਸੋ ਕਮੈਂਟ ਕਰਕੇ।
ਹਾਂਜੀ, ਚੱਕੋ ਨਾਨ।
ਗਾਇਜ਼, ਰੀਤਾ ਰੀਤਾ ਹੁਣੀ ਗਾਲਾਂ ਖਾ ਕੇ ਹਟਿਆ।
ਗਾਇਸ, ਮੈਨੂੰ ਤਾਂ ਲੱਗਾ ਸੀ ਨਾਨ ਬਣਾਉਣੇ ਬੜੇ ਔਖੇ ਹੁੰਦੇ, ਪਰ ਇਹ ਤਾਂ ਸੌਖੇ ਹੀ ਆ।
ਤੇ ਨਾਨ ਬਣ ਕੇ ਆਪਣਾ ਹੋ ਗਿਆ ਰੈਡੀ। ਹਲੋ ਜੀ, ਹੁਣ ਨਾਲ ਇਹਦੇ ਲੱਸੀ, ਮੱਖਣ, ਅਚਾਰ, ਦਹੀਂ, ਜੋ ਮਰਜ਼ੀ ਖਾਓ। ਤੇ ਫਿਰ ਤੁਸੀਂ ਵੀ ਬਣਾਓ ਤੇ ਦੱਸੋ ਕਿੱਦਾਂ ਦੇ ਬਣਦੇ ਆ। ਅਸੀਂ ਵੀ ਦੱਸਦੇ ਆ, ਰੁਕ ਜਾਓ, ਖਾ ਕੇ ਦੱਸਦੇ ਆ। ਵੈਸੇ ਖਾ ਕੇ ਪਤਾ ਲੱਗੂ ਕਿ ਵਾਕਿਆ ਹੀ ਸਟਫੀ ਬਣੇ ਆ ਕਿ ਨਹੀਂ, ਹੈ ਨਾ?
ਚਾਕੂ ਚ ਵੱਜਣਾ ਸੀ।
ਸੋ ਗਾਇਸ, ਆਪਣੇ ਨਾਨ ਆ ਗਏ ਨੇ, ਦੇਖਦੇ ਹਾਂ ਖਾ ਕੇ ਕਿੱਦਾਂ ਦੇ ਆ। ਪਹਿਲਾਂ ਮੈਂ ਇੱਕ ਬਾਈਟ ਲੈਣਾ, ਰੁਕ ਜਾ, ਪਹਿਲਾਂ ਇਦਾਂ ਹੀ ਗਾਇਸ ਬਿਨਾਂ ਬਟਰ ਤੋਂ ਖਾ ਕੇ ਦੇਖਦੇ ਆ।
ਅੱਲਾ
ਆ ਅੱਤ ਕਰਾਤੀ,
ਲੈ ਆਪੇ ਕਰਾ
ਅੱਤ ਕਰਾਤੀ ਮੈਂ ਕਿਹਾ।
ਸਵਾਦ ਹੈ।
ਪੂਰੇ।
ਪੂਰੇ ਲਵ you.
Guys, ਬਹੁਤ ਜ਼ਿਆਦਾ ਟੇਸਟੀ ਰਹਿਣਾ, ਇੰਨੇ ਜ਼ਿਆਦਾ ਟੇਸਟੀ।
ਪੰਜ ਮਿੰਟ ਲੱਗੇ ਨਾਨ ਬਣਾਉਣ ਨੂੰ। ਸਹੀ ਗੱਲ ਆ।
ਮੈਂ ਲੱਸੀ ਲੈ ਕੇ ਆਇਆ।
ਉਹ ਜਿਹੜੇ ਤੰਦੂਰ ਵਾਲੇ, ਉਹ ਤਾਂ ਐ ਦੋ ਤਾੜੀਆਂ ਜਿਹੀਆਂ ਮਾਰ ਕੇ ਠਾ ਠਾ ਐ, ਹਨਾ? ਪਰ ਇਹ ਵੀ ਪਕਾਉਣੇ ਔਖੇ ਨਹੀਂ ਹੈਗੇ, ਬਹੁਤ ਜਲਦੀ ਪੱਕ ਗਏ।
ਤੇ ਗਾਇਸ, ਤੁਹਾਨੂੰ ਮਿਲਦੇ ਆਪਾਂ ਰੋਟੀ ਖਾ ਕੇ।
ਸੋ ਗਾਇਸ, ਤੁਸੀਂ ਆਪਣੀ ਵੀਡੀਓ ਦੇਖ ਚੁੱਕੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅੱਜ ਦੀ ਵੀਡੀਓ 'ਚ ਇੰਨਾ ਹੀ। ਤੇ ਨਾਨ ਬਹੁਤ ਟੇਸਟੀ ਸੀਗੇ ਤੇ ਰੀਤ ਦੇ ਅੱਜ ਛਿੱਤਰ ਪਰੇਡ ਵੈਸੇ ਘੱਟ ਹੀ ਹੋਈ ਹੈ, ਨੈਕਸਟ ਟਾਈਮ ਤੋਂ ਕਰਾਂਗੇ।
ਕੋਈ ਨਹੀਂ, ਇੱਕ ਵੀ ਥੱਪੜ ਨਹੀਂ ਪਿਆ ਮੇਰੇ।
ਹੁਣ ਖਾ ਲਾ। ਤੇ ਉਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਜਿਹੜੀ ਲੈ ਕੇ ਆ ਰਹੇ, ਕੱਲ ਨੂੰ ਗਿਆਰਾਂ ਵਜੇ ਆਊਗੀ। ਨੈਕਸਟ ਵੀਡੀਓ ਜ਼ਰੂਰ ਦੇਖ ਕੇ ਜਾਇਓ। ਜਿਹੜਾ ਆਪਾਂ ਮਿਰਚਾਂ ਨਾਲ ਦਹੀਂ ਨੂੰ ਜਾਗ ਲਾਉਣਾ ਨਾ, ਦਹੀਂ ਨੂੰ ਜਾਗ ਥੋੜੀ ਲਾਉਣਾ, ਦੁੱਧ ਨੂੰ ਜਾਗ ਲਾਉਣਾ, ਦੁੱਧ ਨੂੰ ਜਾਗ ਲਾ ਕੇ ਦਹੀਂ ਬਣਾਉਣਾ ਹਰੀਆਂ ਮਿਰਚਾਂ ਨਾਲ, ਤੇ ਉਹ ਦੇਖ ਕੇ ਜਾਇਓ। ਆਪਾਂ ਟਰਾਈ ਕਰਨਾ, ਪਤਾ ਨਹੀਂ ਕਿੱਦਾਂ ਦਾ ਬਣੂਗਾ। ਠੀਕ ਹੈ, ਦੇਖਿਓ ਵਧੀਆ ਜੰਮਦਾ ਕਿ ਨਹੀਂ ਜੰਮਦਾ। ਠੀਕ ਹੈ, ਤੇ ਅੱਜ ਲਈ ਇੰਨਾ ਹੀ। Okay, bye, tata, see you.
Like, comment, share ਕਰ ਦਿਓ।
Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਕਿ ਨੋਟੀਫਿਕੇਸ਼ਨ ਆਉਂਦੀ ਰਹੇ। Bye bye, thank you.
Tata.